ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ Guru Gobind Singh Ji ਦੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਵੀਡੀਓ ਬਾਰੇ ਹੈ। ਕਿਵੇਂ ਧੰਨ Guru Gobind Singh Ji ਨੇ ਹਿੰਦੋਸਤਾਨ ਦੇ ਬਾਦਸ਼ਾਹ ਨੂੰ ਇੱਕ ਸਿੱਖ ਬੀਬੀ ਉੱਤੇ ਗਲਤ ਨਜ਼ਰ ਪਾਉਣ ਤੇ ਉਸ ਨੂੰ ਸਮੱਤ ਬਖਸ਼ੀ ਸੀ, ਉਹਨਾਂ ਨੂੰ ਝਾੜ ਪਾਈ ਸੀ। ਕਿਉਂਕਿ ਜਿਹੜੇ ਇਹ ਰਾਜੇ ਹੋਇਆ ਕਰਦੇ ਹਨ, ਇਹਨਾਂ ਕੋਲ ਮਾਇਆ ਪੈਸਾ ਤਾਂ ਬਹੁਤ ਹੁੰਦਾ ਹੈ, ਪਰ ਇਹ ਚਰਿੱਤਰ ਚਰਿੱਤਰ ਦੇ ਇਖਲਾਕ ਦੇ ਬਹੁਤ ਹੀ ਹੌਲੇ ਹੋਇਆ ਕਰਦੇ ਹਨ। ਤੇ ਫਿਰ ਧੰਨ Guru Gobind Singh Ji ਨੇ ਆਪਣੀ ਉਸ ਸਿੱਖ ਪੁੱਤਰੀ ਦੀ ਧੀ ਦੀ ਰੱਖਿਆ ਕਿਵੇਂ ਕਰਦੇ ਹਨ, ਆਓ ਇਸ ਪਿਆਰੀ ਕਥਾ ਵਿੱਚ ਸਰਵਣ ਕਰਦੇ ਹਾਂ। ਤੇ ਕੌਣ ਸੀ ਉਹ ਰਾਜਾ ਜਿਸ ਨੂੰ Guru Gobind Singh Ji ਨੇ ਸਮੱਤ ਬਖਸ਼ੀ ਸੀ? ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਇੱਕ ਸੁਨਿਆਰ ਸੀ, ਜੜੀਆ ਸਿੱਖ ਗੋਤ ਦਾ ਉਹ ਸੁਨਿਆਰ ਸੀ ਤੇ ਉਸ ਦੀ ਜਵਾਨ ਪੁੱਤਰੀ ਸੀ, ਉਹ ਬਹੁਤ ਜ਼ਿਆਦਾ ਸੁੰਦਰ ਸੀ। ਕਿਉਂਕਿ ਅਕਾਲ ਪੁਰਖ ਪਰਮਾਤਮਾ ਜਿਸ ਕਿਸੇ ਨੂੰ ਵੀ ਕੋਈ ਗੁਣ ਦਿੰਦਾ ਹੈ, ਕਿਸੇ ਨੂੰ ਤਾਂ ਉਹ ਸੁੰਦਰਤਾ ਬਖਸ਼ ਦਿੰਦਾ ਹੈ ਤੇ ਕਿਸੇ ਨੂੰ ਅਕਾਲ ਪੁਰਖ ਸੁਹੱਪਣਤਾ ਬਖਸ਼ਦਾ ਹੈ, ਗਿਆਨ ਬਖਸ਼ਦਾ ਹੈ। ਉਹ ਪੁੱਤਰੀ, ਉਹ ਧੀ ਇੰਨੀ ਜ਼ਿਆਦਾ ਸੁੰਦਰ ਸੀ ਕਿ ਉਹ ਰਾਜਕੁਮਾਰੀਆਂ ਨੂੰ ਵੀ ਮਾਤ ਪਾਉਂਦੀ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ Guru Gobind Singh Ji ਆਪਣਾ ਦੀਵਾਨ ਸਜਾਈ ਬੈਠੇ ਸਨ ਤੇ ਜਵਾਹਰ ਸਿੰਘ ਜੋ ਸਿੱਖ ਸੀ, ਉਹਨਾਂ ਦੀ ਪੁੱਤਰੀ ਚੱਲ ਕੇ ਗੁਰੂ ਦੇ ਦਰਸ਼ਨਾਂ ਵਾਸਤੇ ਉਹਨਾਂ ਦੇ ਦੀਵਾਨ ਵਿੱਚ ਆਉਂਦੀ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਉਹ ਸੋਹਣੇ ਸੋਹਣੇ ਵਸਤਰ ਤੇ ਉਪਹਾਰ ਲੈ ਕੇ ਆਈ ਹੈ ਤੇ ਮਹਾਰਾਜ ਦੇ ਚਰਨਾਂ ਕਮਲਾਂ ਉੱਤੇ ਨਮਸਕਾਰ ਕੀਤਾ ਤੇ ਦਰਸ਼ਨ ਕਰ ਰਹੀ ਹੁੰਦੀ ਹੈ ਅਕਾਲ ਪੁਰਖ ਦੇ। ਉੱਥੇ ਹੋਰ ਵੀ ਬਹੁਤ ਸਾਰੇ ਸਿੰਘ ਆਏ ਹੁੰਦੇ ਹਨ। ਬਾਗ ਦੇ ਵਿੱਚ ਇੱਕ ਦਰਖਤ ਹੁੰਦਾ ਹੈ ਤੇ ਉਸ ਦੇ ਥੱਲੇ ਸੰਗਤ ਬੈਠੀ ਹੁੰਦੀ ਹੈ। ਹੁਣ ਜੋ ਹਿੰਦੁਸਤਾਨ ਦਾ ਉਸ ਸਮੇਂ ਬਾਦਸ਼ਾਹ ਸੀ, ਉਹ ਸੀ ਬਹਾਦਰ ਸ਼ਾਹ। ਤੇ ਸੈਰ ਕਰਦਾ ਕਰਦਾ ਹੋਇਆ ਕਵੀ ਸੰਤੋਖ ਸਿੰਘ ਜੀ ਦੱਸਦੇ ਹਨ ਕਿ ਉਹ ਧੰਨ Guru Gobind Singh Ji ਦੇ ਦੀਵਾਨਾਂ ਦੇ ਕੋਲ ਪਹੁੰਚਦਾ ਪਹੁੰਚਦਾ ਹੈ। ਇਹ ਜੋ ਰਾਜੇ ਹੁੰਦੇ ਹਨ, ਇਹ ਚੱਕਰਵਰਤੀ ਹੁੰਦੇ ਹਨ, ਇਹ ਤੋਰੇ ਫੇਰੇ ਵਾਲੇ ਹੁੰਦੇ ਹਨ, ਕਿਉਂਕਿ ਇਹ ਆਪਣੇ ਰਾਜ ਨੂੰ ਅੱਗੇ ਵਧਾਉਣ ਦੇ ਲਈ ਹਰ ਪਾਸੇ ਜਾਇਆ ਕਰਦੇ ਸਨ ਤਾਂ ਕਿ ਉਹਨਾਂ ਦੇ ਰਾਜ ਦਾ ਹੋਰ ਜ਼ਿਆਦਾ ਵਿਸਤਾਰ ਹੋ ਸਕੇ। ਹੁਣ ਜਦੋਂ ਬਹਾਦਰ ਸ਼ਾਹ ਬਾਗ ਦੇ ਨੇੜੇ ਚੱਲ ਕੇ ਆਇਆ ਤਾਂ ਉਸ ਨੂੰ ਪਤਾ ਚੱਲਿਆ ਕਿ ਇੱਥੇ ਧੰਨ Guru Gobind Singh Ji ਰਹਿੰਦੇ ਆ ਤੇ ਬਹਾਦਰ ਸ਼ਾਹ ਦਾ ਵੀ ਮਨ ਗੁਰੂ ਦੇ ਦਰਸ਼ਨਾਂ ਲਈ ਬਣ ਗਿਆ ਤੇ ਸੋਚਦਾ ਹੈ ਕਿ ਮਹਾਰਾਜ ਦੇ ਦਰਸ਼ਨ ਕਰਾਂ, ਤੇ ਘੋੜੇ ਨੂੰ ਉੱਥੇ ਰੋਕ ਕੇ ਗੁਰੂ ਦੇ ਦੀਵਾਨਾਂ ਵੱਲ ਚੱਲਣਾ ਸ਼ੁਰੂ ਕਰ ਦਿੰਦਾ ਹੈ। ਤੇ ਜਿੱਥੇ ਧੰਨ Guru Gobind Singh Ji ਦਾ ਸੋਹਣੇ ਬਾਗ ਵਿੱਚ ਦੀਵਾਨ ਸਜਿਆ ਹੋਇਆ ਸੀ, ਉੱਥੇ ਬਹਾਦਰ ਸ਼ਾਹ ਪਹੁੰਚਦਾ ਹੈ। ਹੁਣ Guru Gobind Singh Ji ਦਾ ਇਹ ਧਰਮ ਸੀ ਕਿ ਜੋ ਵੀ ਉਹਨਾਂ ਦੇ ਦਰਸ਼ਨ ਕਰਨ ਲਈ ਆਉਂਦਾ ਸੀ, ਉਹਨਾਂ ਦਾ ਸਤਿਕਾਰ ਕਰਿਆ ਕਰਦੇ ਸਨ। ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਸੋਹਣੇ ਵਸਤਰ ਸਜਾ ਕੇ ਸੋਹਣਾ ਫਰਸ਼ ਸਜਾਇਆ ਹੋਇਆ ਸੀ। ਬਹਾਦਰ ਸ਼ਾਹ ਵੀ ਆਉਂਦਾ ਹੈ, ਸਤਿਗੁਰ ਨੂੰ ਨਮਸਕਾਰ ਕਰਦਾ ਹੈ, ਉਹਨਾਂ ਦੀ ਬੰਦਨਾ ਕਰਦਾ ਹੈ ਤੇ ਮਹਾਰਾਜ ਨੇ ਬਹਾਦਰ ਸ਼ਾਹ ਨੂੰ ਬੈਠਣ ਲਈ ਕਹਿ ਦਿੱਤਾ। ਸਾਰੇ ਲੋਕ ਉੱਥੇ ਖੜ੍ਹੇ ਆ ਤੇ Guru Gobind Singh Ji ਤੇ ਬਾਦਸ਼ਾਹ ਨੂੰ ਦੇਖ ਰਹੇ ਸਨ।
ਹੁਣ ਜੋ ਸਿੱਖ ਬੀਬੀ ਆਈ ਹੋਈ ਸੀ, ਉਹ ਵੀ ਉੱਥੇ ਹੀ ਬੈਠੀ ਹੋਈ ਆ, ਕਿਉਂਕਿ ਉਸਨੇ ਸੋਚਿਆ ਸੀ ਕਿ ਮੈਂ ਦੀਵਾਨ ਵਿੱਚ ਆਈ ਹਾਂ ਤਾਂ ਕੀਰਤਨ ਸੁਣ ਕੇ ਹੀ ਜਾਵਾਂਗੀ। ਹੁਣ ਬਹਾਦਰ ਸ਼ਾਹ ਨੇ ਜਦੋਂ ਉਸ ਸਿੱਖ ਬੀਬੀ ਨੂੰ ਤੱਕਿਆ ਤਾਂ ਉਸ ਦਾ ਰੂਪ ਦੇਖ ਕੇ ਉਹ ਉਸ ਉੱਤੇ ਮੋਹਿਤ ਹੋ ਗਿਆ ਸੀ। ਭਾਵ ਕਿ ਬਹਾਦਰ ਸ਼ਾਹ ਕਾਮ ਵਾਸਨਾ ਦੇ ਉਸ ਸਮੇਂ ਵੱਸ ਵਿੱਚ ਆ ਗਿਆ ਸੀ। ਹੁਣ ਜੋ ਇਹ ਕਾਮ ਦਾ ਵਿਕਾਰ ਹੈ, ਇਹ ਸਭ ਤੋਂ ਵੱਡਾ ਹੈ। ਜੋ ਸਤਿਗੁਰ ਨੇ ਪੰਜ ਉਹ ਵਿਕਾਰਾਂ ਦੀ ਗੱਲ ਕੀਤੀ ਹੈ, ਉਹਨਾਂ ਵਿੱਚ ਇਸ ਨੂੰ ਪਹਿਲੇ ਸਥਾਨ ਤੇ ਰੱਖਿਆ ਹੈ। ਵਿੱਚ ਕਾਮ, ਲੋਭ, ਮੋਹ, ਹੰਕਾਰ, ਇਹ ਪੰਜੇ ਵਿਕਾਰ ਦੱਸੇ ਹਨ ਗੁਰੂ ਪਾਤਸ਼ਾਹ ਜੀ ਨੇ। ਹੁਣ ਜਦੋਂ ਬਹਾਦਰ ਸ਼ਾਹ ਨੇ ਇੱਕ ਵਾਰ ਉਹ ਸਿੱਖ ਬੀਬੀ ਨੂੰ ਤੱਕਿਆ ਨਾ, ਤਾਂ ਵਾਰ-ਵਾਰ ਉਸ ਨੂੰ ਦੇਖਣ ਦੀ ਉਸ ਨੂੰ ਰੁਚੀ ਜਾਗੀ ਹੈ, ਵਾਰ-ਵਾਰ ਉਸ ਬੀਬੀ ਵੱਲ ਤੱਕਦਾ ਹੈ। ਹੁਣ ਬਹਾਦਰ ਸ਼ਾਹ ਗੁਰੂ ਪਾਤਸ਼ਾਹ ਤੋਂ ਝਿਜਕ ਵੀ ਰਿਹਾ ਸੀ, ਪਰ ਵਾਰ-ਵਾਰ ਉਹ ਸਿੱਖ ਬੀਬੀ ਨੂੰ ਤੱਕ ਵੀ ਰਿਹਾ ਸੀ। ਉਹ ਬੇਵੱਸ ਹੋ ਗਿਆ ਸੀ। ਬਹਾਦਰ ਸ਼ਾਹ ਦਾ ਮਨ ਆਪਣੇ ਕਾਬੂ ਵਿੱਚ ਨਹੀਂ ਸੀ, ਉਹ ਉਸ ਤੋਂ ਫੇਰਿਆ ਵੀ ਨਹੀਂ ਸੀ ਫਿਰ ਰਿਹਾ। ਇੱਥੇ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉਸ ਨੂੰ ਆਦਤ ਪੈ ਗਈ ਸੀ, ਤੇ ਜੋ ਆਦਤਾਂ ਹੁੰਦੀਆਂ ਹਨ ਇਹ ਬਹੁਤ ਮਾੜੀ ਚੀਜ਼ ਹੁੰਦੀ ਹੈ। ਇਹਨਾਂ ਦੀ ਵੀ ਇੱਕ ਉਮਰ ਹੁੰਦੀ ਹੈ, ਜੇ ਜੇਕਰ ਇਹਨਾਂ ਨੂੰ ਉਮਰ ਸਿਰ ਨਾ ਸੁਧਾਰਿਆ ਜਾਵੇ ਤਾਂ ਇਹ ਬਾਅਦ ਵਿੱਚ ਬਦਲੀਆਂ ਨਹੀਂ ਜਾ ਸਕਦੀਆਂ। ਬਹਾਦਰ ਸ਼ਾਹ ਕੀ ਕਰਦਾ ਹੈ? ਗੱਲਾਂ ਤਾਂ ਉਹ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਕਰ ਰਿਹਾ ਸੀ, ਪਰ ਝਾਕ ਉਹ ਵਾਰ-ਵਾਰ ਉਹ ਸਿੱਖ ਬੀਬੀ ਕੰਨੀ ਰਿਹਾ ਸੀ। ਗੱਲਾਂ ਉਹ ਆਪਣੇ ਵਜ਼ੀਰਾਂ ਨਾਲ ਕਰ ਰਿਹਾ ਸੀ ਜੋ ਉਸਦੇ ਨਾਲ ਆਏ ਸੀ, ਪਰ ਉਸਦੀ ਤੱਕਣੀ ਹਰ ਵਾਰ ਉਹ ਬੀਬੀ ਕੰਨੀ ਹੀ ਹੁੰਦੀ ਸੀ। ਹੁਣ ਬਹਾਦਰ ਸ਼ਾਹ ਧੰਨ Guru Gobind Singh Ji ਨੂੰ ਪੁੱਛਣ ਲੱਗਾ ਕਿ ਪਾਤਸ਼ਾਹ, ਜੋ ਸਾਡੇ ਧਰਮ ਵਿੱਚ ਕਲਮਾ ਪੜ੍ਹਦਾ ਹੈ ਉਹ ਦੋਜ਼ਖ ਵਿੱਚ ਨਹੀਂ ਪੈਂਦਾ, ਭਾਵ ਉਹ ਨਰਕਾਂ ਵਿੱਚ ਨਹੀਂ ਜਾਂਦਾ, ਉਹ ਸਵਰਗਾਂ ਵਿੱਚ ਜਾਂਦਾ ਹੈ, ਉਹ ਨਰਕ ਨਹੀਂ ਭੋਗਦਾ। ਬਹਾਦਰ ਸ਼ਾਹ ਦੇ ਕਹਿਣ ਦਾ ਅਰਥ ਇਹ ਸੀ। ਹੁਣ ਮਹਾਰਾਜ ਅੱਗੋਂ ਮੁਖੋਂ ਫਰਮਾਉਂਦੇ ਹਨ ਕਿ ਭਾਈ, ਜੋ ਬੰਦਾ ਜਿਹੋ ਜਿਹੇ ਕਰਮ ਕਰਦਾ ਹੈ ਉਸ ਨੂੰ ਅਜਿਹੀ ਹੀ ਸਜ਼ਾ ਮਿਲਦੀ ਹੈ, ਜਗ੍ਹਾ ਮਿਲਦੀ ਹੈ। ਜੋ ਕੋਈ ਕਲਮਾ ਪੜ੍ਹ ਕੇ ਵੀ ਖੋਟੇ ਕਰਮ ਕਰਦਾ ਹੈ, ਮਾੜੀ ਨੀਤੀ ਰੱਖਦਾ ਹੈ, ਉਸ ਨੂੰ ਤਾਂ ਨਰਕਾਂ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਮਹਾਰਾਜ ਕਹਿੰਦੇ ਹਨ ਕਿ ਭਾਈ ਬਾਦਸ਼ਾਹ ਜੀ, ਇਹ ਤਾਂ ਕਰਮ ਹੁੰਦੇ ਹਨ, ਜੋ ਜਿਹੋ ਜਿਹਾ ਕਰਦਾ ਹੈ ਉਹ ਉਸ ਦਾ ਪਾ ਲੈਂਦਾ ਹੈ। ਜਿਵੇਂ ਆਪਾਂ ਕਹਿੰਦੇ ਹਾਂ ਕਿ ਜੋ ਜਿਹਾ ਬੀਜੇਗਾ ਉਹ ਵੈਸਾ ਹੀ ਕੱਟੇਗਾ। ਫਿਰ ਗੁਰੂ ਮਹਾਰਾਜ ਮੁਖੋਂ ਫਰਮਾਉਂਦੇ ਹਨ, ਆਪੇ ਬੀਜ ਆਪੇ ਹੀ ਖਾਵ, ਨਾਨਕ ਹੁਕਮੀ ਆਵੇ ਜਾਵੋ। ਹੁਣ ਗੁਰੂ ਪਾਤਸ਼ਾਹ ਨੂੰ ਤਾਂ ਸਭ ਦੇ ਮਨਾਂ ਦਾ ਪਤਾ ਸੀ, ਉਹ ਤਾਂ ਸਭ ਜਾਣੀ ਜਾਣ ਸਨ, ਪਰ ਬਹਾਦਰ ਸ਼ਾਹ ਨੂੰ ਇਹ ਨਹੀਂ ਸੀ ਪਤਾ ਕਿ Guru Gobind Singh Ji ਉਹਨਾਂ ਦੇ ਮਨ ਦੀ ਗੱਲ ਵੀ ਜਾਣਦੇ ਹਨ ਕਿ ਬਹਾਦਰ ਸ਼ਾਹ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਫਿਰ Guru Gobind Singh Ji ਖਜ਼ਾਨਚੀ ਨੂੰ ਬੁਲਾਉਂਦੇ ਹਨ। ਫਿਰ ਮਹਾਰਾਜ ਉਸ ਖਜ਼ਾਨਚੀ ਨੂੰ ਕਹਿਣ ਲੱਗੇ ਕਿ ਖਜ਼ਾਨੇ ਵਿੱਚ ਇੱਕ ਚਾਂਦੀ ਦਾ ਰੁਪਈਆ ਖਜ਼ਾਨੇ ਵਿੱਚ ਪਿਆ, ਉਸ ਦੇ ਉੱਪਰ ਕਲਮਾ ਤੇ ਹਿਜਰੀ ਸੰਨ ਲਿਖਿਆ। ਇਸ ਰੁਪਈਏ ਨੂੰ ਬਾਜ਼ਾਰ ਵਿੱਚ ਲੈ ਜਾਓ ਤੇ ਇਸ ਨੂੰ ਭੁੰਨਾ ਕੇ ਇਸ ਦੇ ਰੁਪਈਏ ਲੈ ਕੇ ਆਓ।
ਇੱਦਾਂ ਮਹਾਰਾਜ ਨੇ ਫਿਰ ਉਹਦੀ ਡਿਊਟੀ ਲਾਈ, ਬਾਦਸ਼ਾਹ ਇੱਥੇ ਬੈਠਾ, ਬਹਾਦਰ ਸ਼ਾਹ ਆਏ ਹੋਏ ਆ, ਤੁਸੀਂ ਜਾਓ ਤੇ ਸਾਡੇ ਪਾਸ ਹੁਣੇ ਲੈ ਕੇ ਆਓ। ਗੁਰੂ ਦੀ ਆਗਿਆ ਪਾਉਣ ਤੋਂ ਬਾਅਦ, ਹੁਕਮ ਸੁਣਨ ਤੋਂ ਬਾਅਦ ਖਜ਼ਾਨਚੀ ਬਾਜ਼ਾਰ ਵਿੱਚ ਚਲਿਆ ਗਿਆ ਤੇ ਕਹਿਣ ਲੱਗਾ, ਭਾਈ ਮੈਨੂੰ ਇਸ ਦੇ ਟਕੇ ਦੇ ਦਿਓ ਜਿਹੜੇ ਭਾਅ ਇੱਧਰ ਵਿਕਦੇ ਆ। ਦੁਕਾਨਦਾਰ ਨੇ ਉਹ ਸਿੱਕਾ ਦੇਖ ਕੇ ਉਸ ਨੂੰ ਵਗਾ ਕੇ ਮਾਰਿਆ ਤੇ ਕਹਿਣ ਲੱਗਾ, ਭਾਈ ਇਹ ਤਾਂ ਖੋਟਾ ਸਿੱਕਾ ਗਾ। ਤੇ ਕਹਿਣ ਲੱਗਾ ਕਿ ਭਾਈ ਇਹ ਖੋਟੇ ਸਿੱਕੇ ਇੱਧਰ ਨਹੀਂ ਚੱਲਦੇ। ਤੇ ਉਹ ਖਜ਼ਾਨਚੀ ਇਸੇ ਤਰ੍ਹਾਂ ਹੀ ਚਾਰ ਪੰਜ ਹੱਟਾਂ ਉੱਤੇ ਜਾਂਦਾ ਹੈ, ਪਰ ਉਸ ਰੁਪਈਏ ਨੂੰ ਕੋਈ ਨਹੀਂ ਰੱਖਦਾ। ਫੇਰ ਖਜ਼ਾਨਚੀ ਥੱਕ ਹਾਰ ਕੇ ਵਾਪਸ ਆਉਂਦਾ ਹੈ। ਫਿਰ ਆ ਕੇ ਗੁਰੂ ਮਹਾਰਾਜ ਨੂੰ ਦੱਸਦਾ ਹੈ ਕਿ ਮਹਾਰਾਜ ਜੀ, ਇਹਨੂੰ ਕੋਈ ਦੁਕਾਨਦਾਰ ਨਹੀਂ ਲੈਂਦਾ ਤੇ ਕਹਿੰਦੇ ਹਨ ਕਿ ਇਹ ਤਾਂ ਖੋਟਾ ਹੈ, ਟਕੇ ਦੇਣ ਤਾਂ ਦੂਰ ਦੀ ਗੱਲ ਹੈ। ਤੇ ਕਹਿੰਦੇ ਹਨ ਕਿ ਤੈਨੂੰ ਨਹੀਂ ਪਤਾ ਇਹ ਕਦੋਂ ਦਾ ਬੰਦ ਹੋਇਆ ਵਾਗਾ, ਤੂੰ ਇੱਥੇ ਚੱਕੀ ਫਿਰਦਾ ਇਹਨਾਂ ਨੂੰ। ਇਹ ਸੁਣਨ ਤੋਂ ਬਾਅਦ Guru Gobind Singh Ji ਨੇ ਉਸ ਖਜ਼ਾਨਚੀ ਤੋਂ ਉਹ ਸਿੱਕਾ ਫੜ ਕੇ ਆਪਣੇ ਹੱਥ ਉੱਤੇ ਰੱਖ ਲਿਆ ਤੇ ਕਿਹਾ, ਸੁਣ ਦਿੱਲੀ ਦੇ ਬਾਦਸ਼ਾਹ। ਤੇ ਕਹਿਣ ਲੱਗੇ ਕਿ ਜਿਨ੍ਹਾਂ ਦਾ ਇਹ ਮਤ ਹੈ ਕਿ ਕਲਮਾ ਪੜ੍ਹ ਕੇ ਕੋਈ ਸਵਰਗਾਂ ਵਿੱਚ ਚਲਾ ਜਾਂਦਾ ਹੈ, ਉਹਨਾਂ ਦਾ ਰਾਜ ਟੁੱਟਾ ਨਹੀਂ, ਹਾਲੇ ਕਾਇਮ ਆ, ਭਾਵ ਮੁਸਲਮਾਨਾਂ ਦਾ ਹੀ ਰਾਜ ਆ। ਤੇ ਮਹਾਰਾਜ ਕਹਿਣ ਲੱਗੇ ਕਿ ਤੁਹਾਡਾ ਹੀ ਰਾਜ ਆ, ਤੁਹਾਡਾ ਹੀ ਬਾਜ਼ਾਰ ਆ ਤੇ ਤੁਹਾਡੇ ਸਿੱਕੇ ਉੱਪਰ ਲਿਖੀਆਂ ਹੋਈਆਂ ਕਲਮਾਂ ਨੇ, ਇਹ ਦਿਨਾਰ ਨੇ, ਤੇ ਇਸ ਨੂੰ ਕਿਸੇ ਵੀ ਦੁਕਾਨਦਾਰ ਨੇ ਨਹੀਂ ਲਿਆ ਤੇ ਇਸ ਨੂੰ ਖੋਟਾ ਖੋਟਾ ਕਹਿ ਦਿੱਤਾ। ਜਿੱਥੇ ਤੁਰਕਾਂ ਦਾ ਰਾਜ ਚੱਲਦਾ ਉੱਥੇ ਇਹ ਸਿੱਕੇ ਨਹੀਂ ਚੱਲਦੇ। ਸਮੇਂ ਦੇ ਨਾਲ ਹਰ ਇੱਕ ਚੀਜ਼ ਦਾ ਮੁੱਲ ਬਦਲ ਜਾਂਦਾ ਗਾ, ਇਸ ਕਰਕੇ ਆਪਾਂ ਹੋਰ ਕਿਸੇ ਨੂੰ ਕੀ ਕਹਿ ਦਾਂਗੇ। ਤੇ ਭਾਈ ਤੁਸੀਂ ਕਹਿੰਦੇ ਹੋ ਕਿ ਕਲਮਾਂ ਜਿਹੜੀਆਂ ਸਿੱਕੇ 'ਤੇ ਲਿਖੀਆਂ ਹੋਈਆਂ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਇੱਕ ਪਾਸੇ ਉਹ ਬੰਦੇ ਦੇ ਅੰਦਰ ਕਲਮਾਂ ਪੜ੍ਹੀਆਂ ਹੋਈਆਂ, ਪਰ ਉਸ ਦੇ ਮਨ ਵਿੱਚ ਖੋਟ ਆ। ਅਸਲ ਵਿੱਚ ਮਹਾਰਾਜ ਇਹ ਬਹਾਦਰ ਸ਼ਾਹ ਨੂੰ ਗੱਲਾਂ ਕਹਿ ਰਹੇ ਸੀ, ਕਿਉਂਕਿ ਬਹਾਦਰ ਸ਼ਾਹ ਗੱਲਾਂ ਤਾਂ ਧਰਮ ਦੀਆਂ ਕਰ ਰਿਹਾ ਸੀ, ਪਰ ਉਸ ਦੇ ਅੰਦਰ ਖੋਟ ਸੀ। ਕਰ ਤੂੰ ਗੱਲ ਰਿਹਾ ਕੁਰਾਨ ਨੇ ਪਾਕ ਦੀ, ਧਰਮ ਦੀ, ਅੱਲਾ ਦੀ, ਪਰ ਦੇਖੀ ਤੂੰ ਉਸ ਲੜਕੀ ਵੱਲ ਜਾਨਾ, ਬੀਬੀ ਵੱਲ ਜਾਨਾ, ਤੇ ਇਹ ਕਿਵੇਂ ਤੇਰੀ ਸਹਾਇਤਾ ਕਰ ਦੂ? ਇੱਦਾਂ ਦੀ ਵਾਰਤਾਲਾਪ ਇਹ ਕਿਵੇਂ ਕਲਮਾਂ ਤੇਰੀ ਮਦਦ ਕਰ ਦੇਣਗੀਆਂ ਜੇ ਮਨ ਵਿੱਚ ਹੀ ਖੋਟ ਹੋਵੇ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।